ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸ਼ਾਮ ਦੇ 7:30 ਵੱਜ ਚੁੱਕੇ ਨੇ। ਸਵੇਰ ਦੇ ਛੋਟੇ ਛੋਟੀਆਂ ਝਲਕੀਆਂ ਜਿਹੀਆਂ ਬਣਾਈਆਂ ਸੀ ਬਲੌਗ ਦੀਆਂ। ਛੋਟਾ ਜਿਹਾ ਬਲੌਗ ਹੋਊਗਾ, ਦੇਖਿਓ, ਪਿਆਰ ਦਿਓ। ਤੇ ਅੱਜ ਦਾ ਟਾਈਟਲ ਹੋਊਗਾ ਵੀ ਜਦੋਂ ਜਿਹੜਾ ਅਚਾਰ ਪਾਉਣਾ ਮੱਕੀ ਦਾ, 5-4 ਕਿੱਲਿਆਂ ਦਾ, 7 ਕਿੱਲਿਆਂ ਦਾ, 10 ਦਾ, ਚੱਲ ਕਿੱਲੇ 2 ਕਿੱਲਿਆਂ ਦੀ ਤਾਂ ਵੱਖਰੀ ਰਹੀ ਗੱਲ, ਵੀ ਇਹ ਵਿਆਹ ਕਰਨ ਵਾਂਗੂ ਪਹਿਲੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਕਿਤੇ ਟੋਚਨ ਲੋਟ ਕਰਾ ਲਿਆ, ਟਰਾਲੀਆਂ ਦੇ ਬੈੱਡ ਲੋਟ ਕਰਾ ਲਿਆ, ਤੇ ਇੱਕ ਦੋ ਟਰੈਕਟਰ ਰਿਸ਼ਤੇਦਾਰੀ ਚੋਂ ਮੰਗ ਲੈਂਦਾ ਬੰਦਾ, ਇੱਕ ਦੋ ਪਿੰਡ ਚੋਂ ਹੋ ਜਾਂਦੇ ਨੇ। ਜੇ ਸਾਰੇ ਪਿੰਡ ਚੋਂ ਮੰਗ ਲਏ ਤਾਂ ਬੀੜੀਆਂ ਬਾਹਲੀਆਂ ਚੜ੍ਹ ਜਾਂਦੀਆਂ ਨੇ। ਫਿਰ ਜਿਹੜੀ ਜੀਰੀ ਲਾਉਣੀ ਹੁੰਦੀ ਆ, ਝੋਨਾ, ਉਹ 'ਚ ਲਾਉਣ 'ਚ ਮੁਸ਼ਕਲ ਆਉਂਦੀ ਆ। ਕਿਉਂ? ਫਿਰ ਆਪਦਾ ਉੱਧਰ ਝੋਨਾ ਲਾਉਣਾ ਹੁੰਦਾ, ਉੱਧਰ ਅਗਲਾ ਕਹਿੰਦਾ ਸਾਡੇ ਬਈ ਅਚਾਰ ਪਵਾ ਕੇ ਜਾ। ਇਸੇ ਕਰਕੇ ਵੀ ਲੰਮਾ ਪ੍ਰੋਸੈਸ ਹੋ ਜਾਂਦਾ। ਜਿਵੇਂ ਕਿਸੇ ਨੇ ਬੱਤਖ ਦਾ ਵਿਆਹ ਕਰਨਾ, ਉੱਧਰੋਂ ਅਚਾਰ ਪਾਉਣਾ ਇੱਕ ਬਰਾਬਰ ਹੀ ਗੱਲ ਹੈ। ਤੇ ਪਰਮਾਤਮਾ ਕਿਰਪਾ ਰੱਖੇ, ਮੌਸਮ ਠੀਕ ਰਹੇ। ਚਲੋ ਮੀਂਹ ਵੀ ਰੁੱਤ ਆ, ਮੀਂਹ ਵੀ ਪੈਣਾ ਉਹਦੇ ਟਾਈਮ ਤੇ, ਪਰ ਵਾਹਿਗੁਰੂ ਹਰੇਕ ਨੂੰ ਅਚਾਰ ਪਾਉਣ ਦਾ ਟਾਈਮ ਦੇ, ਮਤਲਬ ਕਿ ਸੁੱਖ ਸਾਂਦੀ ਨਾਲ ਪੈ ਜੇ। ਚਲੋ, ਕਿਉਂ ਫਿਰ ਸਾਲ ਭਰ ਦੀ ਇਹ ਵੀ ਰੋਟੀ ਆ ਪਸ਼ੂਆਂ ਦੀ ਜੀ। ਜਿਵੇਂ ਆਪਾਂ ਢੋਲਾਂ 'ਚ ਕਣਕ ਪਾ ਲੈਂਦੇ ਹਾਂ ਸਾਲ ਭਰ ਦੀ, ਇਹ ਅਚਾਰ ਵੀ ਸਾਲ ਭਰ ਦਾ ਅਚਾਰ ਮਤਲਬ ਕਿ ਢੋਲਾਂ 'ਚ ਪੈ, ਟੋਏ 'ਚ ਪੈ ਜਾਂਦਾ ਤੇ ਸਾਲ ਭਰ ਪਸ਼ੂ ਮੌਜ ਕਰਦੇ ਨੇ। ਤੇ ਕਿਰਪਾ ਬਣਾਈ ਰੱਖੇ ਵਾਹਿਗੁਰੂ। ਤੇ ਚਲੋ ਜੁੜੇ ਰਹੋ ਜੀ ਬਲੌਗ ਨਾਲ। ਅੱਜ ਇੱਕ ਤਾਂ ਪਿੰਡ 'ਚ ਹੋ ਰਹੀ ਸੀ ਸਾਫ਼ ਸਫਾਈ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਬਲਵਿੰਦਰ ਸਿੰਘ ਜੀ, ਉਹ ਕਰਦੇ ਨੇ ਪਿੰਡ ਦੇ ਬੱਚਿਆਂ ਨੂੰ ਲਾ ਕੇ ਨਾਲ ਸਾਫ਼ ਸਫਾਈ। ਤੇ ਬਹੁਤ ਸੋਹਣਾ ਬਣਿਆ ਹੋਇਆ ਸਾਡਾ ਪਿੰਡ ਦੀ ਸੱਥ, ਵਾਟਰ ਬਾਕਸ, ਤੁਹਾਨੂੰ ਉਹ ਦਿਖਾਉਂਦੇ ਆ। ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਮਿਸਤਰੀ ਕੋਲ ਟੋਚਨ ਟਾਚਣ ਦਾ ਪ੍ਰਬੰਧ ਕਰਨਗੇ ਦੀ ਗੱਲਾਂ ਬਾਤਾਂ ਸੁਣਾਉਂਦੇ ਆ। ਤੇ ਪਿੰਡ ਦੇ ਚੌਂਕ ਤੇ ਸੱਥ ਜ਼ਰੂਰ ਦੇਖਿਓ ਜੀ। ਤੇ ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ, thanks. ਹਾਂਜੀ, ਥਾਵਾਂ ਇਹ ਆ ਮੇਰੇ ਪਿੰਡ ਦਾ ਚੌਂਕ, ਜੋ ਢੱਡਰੀਆਂ ਨੂੰ ਰਾਹ ਜਾਂਦਾ ਉੱਥੇ। ਤੇ ਇਸ ਥਾਂ ਤੇ ਕੁਛ ਦੁਕਾਨਾਂ 24 ਘੰਟੇ ਖਾਣ ਪੀਣ ਵਾਲੀਆਂ, ਮਤਲਬ ਕਿ ਦਿਨੇ ਦਿਨੇ, ਜਿਵੇਂ ਆਹ ਰੇਹੜੀਆਂ ਗੋਲ ਗੱਪੇ ਵਾਲੀਆਂ, ਤੇ ਇੱਥੇ ਬੈਠੇ ਰਹਿੰਦੇ ਨੇ ਬਜ਼ੁਰਗ, ਸਾਰਾ ਦਿਨ ਵਿਹਲੇ ਹੁੰਦੇ ਨੇ ਜਿਹੜੇ ਵਿਚਾਰੇ। ਤੇ ਇੱਥੇ ਹੀ ਪੈਸਟੀਸਾਈਡ ਦੀਆਂ ਦੁਕਾਨਾਂ, ਮੈਡੀਕਲ ਸਹੂਲਤ, ਤੇ ਇੱਧਰ ਆੜ੍ਹਤੀਆਂ ਦੀਆਂ। ਸਾਡੇ ਪਿੰਡ ਦੀ ਇਹ ਮਾਰਕੀਟ ਆ, ਮਤਲਬ ਕਿ ਇੱਥੋਂ ਦੀ ਮਾਰਕੀਟ ਆ, ਇੱਥੋਂ ਹੀ ਬੋਰਾਂ ਸਮਾਨ ਆ, ਸਮਰਸੀਬਲਾਂ ਦਾ, ਮਿਸਤਰੀਆਂ ਦਾ ਇੱਧਰ। ਤੇ ਇੱਥੇ ਰੌਣਕ ਬਜ਼ੁਰਗਾਂ ਦੀ ਲੱਗੀ ਰਹਿੰਦੀ 24 ਘੰਟੇ। ਦੇਖੋ ਮੋਹਣੀ ਕਿਵੇਂ? ਇਹ ਹੈ ਮੇਰੇ ਪਿੰਡ ਦੀ ਇੱਕ ਚੌਂਕ ਦੀ ਰੌਣਕ। ਤੁਹਾਨੂੰ ਦਿਖਾਊਂਗਾ ਅੱਜ ਦੋ ਚੌਂਕ, ਦੂਜੀ ਦਿਖਾਉਣਾ ਤੁਹਾਨੂੰ ਸੱਥ ਮੈਂ। ਇਹ ਤੋਂ ਬਾਅਦ ਚੱਲਾਂਗੇ ਆਪਾਂ ਸੱਥ 'ਚ। ਆ ਗਿਆ ਰੰਗੋਲੀ ਸਟੂਡੀਓ। ਸਰਦਾਰਾ ਕਿਵੇਂ ਆ?
ਇਹ ਆ ਭਾਈ ਸਾਡੇ ਰਾਜੂ ਦੀ ਦੁਕਾਨ ਸਪਰੇਹਾਂ ਵਾਲੇ ਦੀ। ਬਜ਼ੁਰਗ ਬੈਠੇ ਰਹਿੰਦੇ ਨੇ ਇੱਥੇ। ਇੱਧਰ ਬੈਠੇ ਨੇ ਚਾਚੇ ਹੋਰੀਂ। ਕਿਵੇਂ ਚਾਚਾ? ਠੀਕ ਹੋ? ਕਿਆ ਕਰੀ? ਕਿਸਾਨ ਥੱਕੇ ਹਾਰੇ ਆ ਰਹੇ ਨੇ ਖੇਤੋਂ। ਕਿਵੇਂ ਜੀ? ਤੁਹਾਨੂੰ ਦੱਸਿਆ ਸੀ ਮੈਂ ਅੱਜ ਤੁਹਾਨੂੰ ਦੋ ਚੌਂਕ ਦਿਖਾਵਾਂਗੇ ਤੇ ਇੱਕ ਸੱਥ। ਤੇ ਆਪਾਂ ਸੱਥ 'ਚ ਆ ਗਏ। ਇੱਧਰ ਸਾਡੇ ਮਾਸਟਰ ਜੀ, ਜਿਨ੍ਹਾਂ ਨੂੰ ਤਕਰੀਬਨ ਤੁਹਾਨੂੰ ਪਹਿਲਾਂ ਤੁਸੀਂ ਵੀਡੀਓ 'ਚ ਦੇਖਿਆ, ਖਾਲ ਬਣਾਉਂਦੇ, ਹੋਰ ਸੇਵਾ 'ਚ ਮੁੱਖ ਰਹਿੰਦੇ ਨੇ। ਨਾਲ ਇਹਨਾਂ ਕੋਲ ਬੱਚਿਆਂ ਨੇ ਤਾਲੀਮ ਵੀ ਲੈਤੀ ਹੈ, ਪੜ੍ਹੇ ਵੀ ਨੇ ਤੇ ਇਹਨਾਂ ਦੀ ਆਗਿਆ 'ਚ ਰਹਿ ਕੇ ਹੁਣ ਵੀ ਕੰਮ ਕਰਦੇ ਨੇ। ਤੇ ਅੱਜ ਵਾਟਰ ਬਾਕਸ ਦੀ, ਤੇ ਕਿਉਂ ਹੁਣ ਮੌਸਮ ਬਦਲਿਆ, ਖੱਬਲ ਨੇ, ਕੱਖਾਂ ਨੇ ਵਧਣਾ, ਤੇ ਅੱਜ ਇਹਨਾਂ ਦੀ ਕਟਿੰਗ ਵਗੈਰਾ, ਸਾਫ਼ ਸਫਾਈ ਸਾਰੇ ਆਪ ਅੱਗੇ ਹੋ ਕੇ ਨਾਲ ਲੱਗ ਕੇ ਕਰਾ ਰਹੇ ਨੇ। ਬਹੁਤ ਹੀ ਧੰਨਵਾਦ ਇਹਨਾਂ ਦਾ। ਹਾਂ ਮੁੰਡਿਓ, ਕਿਵੇਂ ਹੋ? ਠੀਕ ਹੈ। ਤੇ ਲੱਗੇ ਹੋਏ ਨੇ ਮੁੰਡੇ, ਤੇ ਮਾਸਟਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਆਪ ਅੱਗੇ ਹੋ ਕੇ ਕੰਮ ਕਰਾ ਰਹੇ ਨੇ। ਤੇ ਇੱਧਰ ਮੁੰਡੇ ਥੋੜ੍ਹੇ ਜਿਹੇ ਸੰਗਦੇ ਨੇ, ਓਹਲੇ ਜਿਹੇ ਹੋ ਗਏ। ਕਿਉਂ ਓਏ, ਕਿਵੇਂ ਗੱਲਬਾਤ? ਠੀਕ ਹੈ। ਤੇ ਹਾਂਜੀ ਮਾਸਟਰ ਜੀ, ਕਿਵੇਂ ਫਿਰ?
ਬਹੁਤ ਵਧੀਆ।
ਠੀਕ ਹੈ ਜੀ।
ਬੱਚਿਆਂ 'ਚ ਰੁਚੀ ਪੈਦਾ ਹੋ ਗਈ।
ਹਾਂ ਜੀ।
ਆਉਣ ਵਾਲਾ ਭਵਿੱਖ ਨੇ ਬੱਚੇ ਆਪਣੇ।
ਆਹ ਹੁਣ ਮੀਂਹ ਨਾਲ ਪੋਲਾ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਤੇ ਲੱਗੇ ਹੋ ਸਖਤ ਮਿਹਨਤਾਂ ਤੇ। ਆਪਦਾ ਕੰਮ ਤਾਂ ਹਰੇਕ ਕਰ ਲੈਂਦਾ ਕੋਈ, ਪਰ ਸਾਂਝੇ ਕੰਮ ਕਰਨੇ ਬਹੁਤ ਔਖੇ ਨੇ ਜੀ। ਤੇ ਇੱਧਰ ਬਾਬੇ ਬੈਠੇ ਨੇ ਸੱਥ 'ਚ, ਤੁਹਾਨੂੰ ਸੱਥ ਵੀ ਦਿਖਾ ਦਈਏ। ਤੇ ਸੱਥ 'ਚ ਲੱਗ ਰਹੇ ਨੇ ਗੱਲਾਂ ਬਾਤਾਂ, ਦੁੱਖ ਸੁੱਖ, ਭਾਈਚਾਰਾ ਆਪਦਾ। ਓ ਤਾਊ, ਠੀਕ ਆ? ਬੈਠੇ ਨੇ ਚਾਚੇ ਹੋਰੀਂ, ਤਾਏ, ਚਾਚੇ, ਬਾਈ, ਭਾਈ। ਇਹ ਆ ਮੇਰੇ ਪਿੰਡ ਦੀ ਸੱਥ, ਦੇਖੋ ਜੀ। ਦੇਖੋ, ਸਾਰੀ ਪੱਕੀ ਆ ਇੱਧਰੋਂ, ਸਾਰੀ ਤੇ ਇੱਟ ਪੈ ਕੇ ਸਟੇਜਾਂ ਉੱਪਰ ਪੱਕੇ ਜੰਗਲੇ ਤੇ ਇੱਧਰ ਬਜ਼ੁਰਗਾਂ ਨੂੰ ਬੈਠਣ ਨੂੰ ਪੱਕੇ ਜੰਗਲੇ। ਹਰ ਸਾਲ ਪੰਚਾਇਤ ਵੱਲੋਂ ਕੋਈ ਨਾ ਕੋਈ ਕੰਮ ਹੋ ਰਿਹਾ ਤੇ NRI ਵੀਰਾਂ ਵੱਲੋਂ ਬਰੋਟੇ ਤੋਂ ਮਾਟੀਆਂ ਡਿੱਗਣ ਤੋਂ ਇਹਦੇ ਉੱਤੇ ਪਵਾਈ ਗਈ ਆ ਸੱਥ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੇਰੇ ਚਾਚਾ ਸੂਰਿਆਂ ਦਾ ਵੀ ਸਾਰਿਆਂ ਦਾ ਧੰਨਵਾਦ ਵੀਡੀਓ 'ਚ ਆਉਣ ਵਾਸਤੇ। ਠੀਕ ਹੈ ਜੀ।
ਕੰਮ ਕਰਦੇ ਕਰਦੇ ਬੱਚੇ ਕਰਨ ਲੱਗ ਗਏ ਰੈਸਟ। ਤੇ ਇੱਧਰ ਦੇਖੋ, ਸਾਰਾ ਪੱਟਿਆ ਜੀ ਇਹਨਾਂ ਨੇ। ਤੇ ਇੱਧਰ ਬਣ ਰਿਹਾ ਆਪਣਾ ਪੰਜਾਬ ਸਰਕਾਰ ਵੱਲੋਂ ਵਾਲੀਬਾਲ ਦਾ ਗਰਾਊਂਡ। ਤੇ ਵਾਟਰ ਬਾਕਸ ਵਾਲੀ ਸਾਈਡ ਤੇ ਵਾਧੂ ਥਾਂ ਪਿਆ ਸੀ। ਓ ਗੁਰਮਨ, ਜਾ ਕੇ ਇੱਧਰ, ਇੱਧਰ ਸੱਪ ਨਾ ਹੋਵੇ, ਇੱਧਰ ਆ ਬਾਹਰ।
ਇੱਧਰ ਆਇਆ ਪੁੱਤ, ਕਰਦੇ ਆ ਲੋਟ ਇਹਨੂੰ।
ਆ ਕਿਵੇਂ ਗੱਲਬਾਤ? ਠੀਕ ਹੈ? ਸਤਿ ਸ਼੍ਰੀ ਅਕਾਲ ਬੁਲਾ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਠੀਕ ਹੈ। ਤੇ ਆਹ ਦੇਖੋ ਜੀ ਕਿਸ ਤਰ੍ਹਾਂ 2-4 ਸਾਲਾਂ 'ਚ ਹੀ ਹੋ ਗਏ ਬੁੱਝੇ ਜਿਹੜੇ। ਪਹਿਲਾਂ ਇਹਦੇ ਕੁਰਸੀ ਦਾ ਨਾ ਉਹ ਬਣ ਗਿਆ ਸੀ ਇਹਦਾ ਪੂਰੀ ਛੱਤ, ਹੁਣ ਤਾਂ ਇੱਕ ਤਾਹਾਂ ਨੂੰ ਵਧ ਗਏ। ਹਾਂ, ਕਟਿੰਗ ਕਰੋਗੇ ਹੁਣ?
ਹਾਂਜੀ ਚਾਚਾ ਜੀ।
ਕਿਵੇਂ ਬਾਪੂ, ਠੀਕ ਹੈ?
ਹਾਂਜੀ, ਹੁਣ ਤਾਂ ਲੋਟ ਨੇ ਜੀ।
ਵਿਊ ਦੇਖੋ ਜੀ ਕਿੰਨਾ ਵਧੀਆ ਆ ਰਿਹਾ ਇੱਥੋਂ। ਇੱਧਰੋਂ ਬਚੀ ਜਾ, ਸੱਟ ਨਾ ਖਾ ਲੈ, ਮੈਨੂੰ ਐ ਲੱਗੀ ਜਾਂਦਾ ਯਾਰ। ਉਹ ਤੂੰ ਸੱਟ ਨਾ ਖਾ ਲਈ ਓਏ। ਓਏ ਕੁੰਮੂ, ਸੱਟ ਨਾ ਖਾ ਲਈ। ਬਾਏ ਬਾਏ ਕਰ ਹੱਥ ਨਾਲ। ਠੀਕ ਹੈ। ਇਹ ਮੇਰੇ ਪਿੰਡ ਦਾ ਗੁਰਦੁਆਰਾ ਸਾਹਿਬ। ਅਚਾਰ ਪਾਉਣ ਦੀ ਤਿਆਰੀ ਵੀ ਵਿਆਹ 'ਚ ਨਹੀਂ ਹੁੰਦੀ, ਅਚਾਰ ਪਾਉਣ ਦੀ ਤਿਆਰੀ। ਤੇ ਅੱਜ ਆ ਪਹਿਲਾਂ ਤਾਂ ਟੋਚਨ ਕਰਵਾਇਆ ਹੈਗਾ, ਟੋਚਨ ਜੁਗਾੜ ਜਿਹਾ ਕਰਵਾਇਆ। ਤੇ ਇੱਧਰ ਬੰਤ ਬਣਾ ਰਿਹਾ ਫੀਟਰ ਜਿਹੜਾ ਬਹੁਤ ਨਵੀਂ ਟੈਕਨੋਲੋਜੀ ਦਾ। ਤੇ ਆਪਾਂ ਤਾਂ ਕਰਾਉਣ ਆਏ ਸੀ ਟੋਚਨ, ਆਹ ਦੋ ਲੋਟ ਕਰਾਉਣ ਆਏ ਸੀ। ਤੇ ਮੈਂ ਤੇ ਜੋਤ ਆਇਆਂਗੇ। ਤੇ ਬਾਈ ਨੇ ਆਪਣਾ ਟੋਚਨ, ਬਾਈ ਇਹਦੇ ਤੇ ਗੋਲ ਕੜਾ ਬਣਾ ਕੇ ਲਾ ਦੇ ਯਾਰ। ਹੈਂ, ਇਹ ਮੁੱਚਦਾ ਤਾਂ ਨਹੀਂ? ਕੜਾ ਬਣਾ ਕੇ ਲਾ ਨਾ ਗੋਲ। ਐ ਦੇਖ ਲੈ, ਲਾ ਦੇ। ਜਾਰੀ ਨਹੀਂ ਗੀ। ਮਿਸਤਰੀ ਸਾਹਿਬ, ਗੋਲ ਕੜਾ ਬਣਾ ਕੇ ਲਾ ਦੇ। ਮੁੜਦੇ ਨਹੀਂ, ਪੱਕਾ ਹੁੰਦਾ ਹੈ। ਲਓ ਜੀ, ਇਹ ਮਿਸਤਰੀ ਹੈਗਾ। ਕਿਹੜਾ ਮਿਸਤਰੀ ਹੈ ਮੇਰਾ? ਸੌਂਕੀ ਹੈ ਓਏ, ਕਿਹੜਾ ਹੈਗਾ? ਤੇ ਬਹੁਤ ਸ਼ੌਂਕ ਨਾਲ ਬਣਾ ਰਿਹਾ ਫੀਟਰ ਜਿਹੜਾ ਭਾਈ। ਤੇ ਗੱਗੀ, ਘੜੂਕਾ ਪੂਰੇ ਸ਼ੌਂਕ ਨਾਲ ਬਣਾ ਰਿਹਾ, ਘੜੂਕਾ ਪੂਰੇ ਸ਼ੌਂਕ ਨਾਲ ਬਣਾ ਰਿਹਾ।
ਪੂਰੇ ਸ਼ੌਂਕ ਨਾਲ ਬਣਾਇਆ ਜੀ, ਪੂਰਾ ਐਨ ਜਮਾਂ ਪੂਰਾ ਸ਼ੌਂਕ ਲਾਤਾ ਜੀ।
ਠੀਕ ਹੈ, ਇਹਦਾ ਹੈਂਡਲ ਹੁੰਡਲ ਵੀ ਸੌਖਾ
ਹੋ ਗਿਆ ਇਹ, ਤੁਹਾਨੂੰ ਵੀਡੀਓ ਪ੍ਰੋਪਰ ਬਣਾ ਕੇ ਭੇਜੂੰਗਾ।
ਠੀਕ ਹੈ।
ਹਾਂ, ਸਾਈਜ਼ ਤੇ ਤਿਆਰ ਕਰਦੇ ਆ ਆਪਾਂ, ਇੱਕ ਨੰਬਰ ਚੀਜ਼ ਬਣਾਉਣਾ, ਇੱਕ ਨੰਬਰ।
ਠੀਕ। ਜੇ ਬਾਈ ਕਿਸੇ ਨੇ ਪੀਟਰ ਰੇਹੜਾ, ਟਰਾਲੀਆਂ, ਪੀਂਘੇ, ਕਰਾਹ, ਹਲ, ਸੁਹਾਗੇ, ਤਵੀਆਂ, ਕੁਛ ਵੀ ਲੋਹੇ ਦਾ ਜੁਗਾੜ ਬਣਾਉਣਾ ਹੈ, ਸੰਦ ਬਣਾਉਣੇ ਨੇ, ਤਾਂ ਗੱਗੀ ਨਾਲ ਸੰਪਰਕ ਕਰੋ। ਇਹਦਾ ਨੰਬਰ ਹੈਗਾ ਗਾ। ਸ਼ੌਂਕੀ ਮਿਸਤਰੀ। ਤੇ ਗੱਗੀ, ਤੇਰਾ ਨੰਬਰ ਬੋਲੀਂ ਤੇਰੇ ਵਾਲਾ।
ਜੀ 12015।
ਠੀਕ ਹੈ। ਤੇ ਬਾਈ ਮੱਤੀ ਆ ਕੇ ਜ਼ਰੂਰ ਸੰਪਰਕ ਕਰ ਲਿਓ, ਕਿਤੋਂ ਮਰਜ਼ੀ ਪੁੱਛ ਲਿਓ, ਕੋਟ ਦਿਨੇ ਤੋਂ ਲੱਗ, ਭੀਖੀ ਤੋਂ ਲੱਗ ਬੰਤ ਮਿਸਤਰੀ ਪੂਰਾ ਮਸ਼ਹੂਰ ਹੈ ਤੇ ਇਹਦਾ ਚੇਲਾ ਸ਼ੌਂਕੀ ਮਿਸਤਰੀ ਪੂਰਾ। ਕਿਉਂ ਸ਼ੌਂਕੀ? ਉਹ ਕੰਮ ਰਹਿ ਗਿਆ ਪੁੱਤ ਆਪਣਾ ਇੱਕ ਹੋਰ ਆਇਆ ਕਰੀਏ। ਉਹਦੇ ਉਹ ਲਾਉਣੇ ਨੇ, ਦੇਖੀ ਉਹ ਟੋਚਨ ਦੇ ਕਲੰਪ ਤੇ ਗੇਅਰ ਇਹਦਾ ਓਏ ਫਿਰ ਸਾਰਾ ਜਿਪਸੀ ਵਾਲਾ ਜਗਾੜੀ ਹੈ ਕਿ ਪੂਰੇ ਸ਼ੌਂਕ ਨੇ ਦੰਦ ਪਾਉਣੇ ਨਾ ਕਲੱਚ ਕਲੁੱਚ ਪੂਰੇ ਹੈਂ।